ਹਾਈ, ਅੱਜ ਤੁਹਾਡੇ ਸਾਹਮਣੇ ਸੌਂਗ ਪੇਸ਼ ਕਰਨ ਜਾ ਰਹੇ ਸੀ ਬਾਈ ਮੂਸੇ ਬਾਈ ਦਾ ਤੇ ਮਿਰਜ਼ਾ। ਬਹੁਤ ਪਿਆਰਾ ਸੌਂਗ ਆ ਤੇ ਵੌਇਸ ਬਹੁਤ ਤਗੜੀ ਆ ਮੂਸੇ ਬਾਈ ਦੀ, ਤੇ ਆਪਾਂ ਕੋਸ਼ਿਸ਼ ਕਰਦੇ ਆਂ। ਹੋ ਮੈਨੂੰ ਦਰਸ ਅੱਲਾ ਦਾ ਓਸੇ ਵੇਲੇ ਹੋ ਜਾਣਾ, ਹੋ ਮੈਨੂੰ ਦਰਸ ਅੱਲਾ ਦਾ ਓਸੇ ਵੇਲੇ ਹੋ ਜਾਣਾ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ। ਓਹੋ। ਹੋ ਬੱਕੀਏ ਹਵਾ ਦੇ ਨਾਲ ਕਰਾ ਦੇ ਅੱਜ ਤੂੰ ਗੱਲ ਨੀ, ਹੋ ਬੱਕੀਏ ਹਵਾ ਦੇ ਨਾਲ ਕਰਾ ਦੇ ਅੱਜ ਤੂੰ ਗੱਲ ਨੀ, ਜੱਟੀ ਮਰ ਜੂਗੀ ਜਦ ਮੈਂ ਨਜ਼ਰੀਂ ਨਾ ਆਇਆ, ਜੱਟੀ ਮਰ ਜੂਗੀ ਜਦ ਮੈਂ ਨਜ਼ਰੀਂ ਨਾ ਆਇਆ। ਹੋ ਹੋ। ਹੋਏ ਹੋਏ, ਓ ਹੋ। ਓਕੇ।